ਲਓ ਵੀ ਮਿੱਤਰੋ, ਫੇਸਬੁੱਕ ਵਾਲਿਓ, Scorpio ਕਾਰ ਦੇ ਨਾਲ ਇੱਕ ਕਾਰ ਮਿਲਣ ਵਾਲੀ ਆ ਤੁਹਾਨੂੰ ਫ੍ਰੀ ਚ। ਮਿਲਣੀ ਕਿਵੇਂ ਆ?
ਉਹ ਮਿੱਤਰੋ, ਆ ਜਿਹੜੀ ਤੁਸੀਂ ਵੀਡੀਓ ਵੇਖਣ ਲੱਗੇ ਹੋ ਨਾ, ਜਿਹੜੀ ਸ਼ੁਰੂ ਕੀਤੀ ਹੈ ਤੁਸੀਂ, ਪਲੇ ਕੀਤੀ ਹੈ, ਇਹਦੇ ਥੱਲੇ ਸੋਹਣੇ ਸੋਹਣੇ ਕਮੈਂਟ ਕਰੋ, ਆਪਣਾ ਪੇਜ ਫੋਲੋ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਤੇ 4 ਦਿਨਾਂ ਤੱਕ ਤੁਹਾਨੂੰ ਆ ਕਾਰ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੇ ਘਰ ਆ ਜਾਣੀ ਹੈ।
13 ਜੂਨ ਨੂੰ Swift ਕਾਰ ਕਮੈਂਟ ਤੇ ਸ਼ੇਅਰ ਕਰਨ ਵਾਲਿਆਂ ਨੂੰ, ਵੀਡੀਓ 'ਚ ਕਮੈਂਟ, ਸ਼ੇਅਰ ਤੇ ਸਟੋਰੀਆਂ 'ਚ ਮੈਂਸ਼ਨ ਕਰਨ ਵਾਲਿਆਂ ਨੂੰ ਫ੍ਰੀ 'ਚ ਕਾਰ ਦੇਣੀ ਆ। ਕਾਰ Scorpio ਵੀ ਆ, Swift ਵੀ ਆ। Scorpio 17 ਮਾਡਲ ਆ, 2000, ਪੰਜਾਬ ਨੰਬਰ ਆ ਤੇ ਬਿਲਕੁਲ ਫ੍ਰੀ 'ਚ ਦੇਣੀ ਆ ਯਾਰ, ਕਮੈਂਟ ਕਰਨੇ ਨੇ ਤੇ ਵੀਡੀਓ।
ਬਸ ਆ Scorpio ਦੀ ਵੀਡੀਓ ਆਪਣੇ ਹਰੇਕ ਭਰਾ ਤੱਕ ਸ਼ੇਅਰ ਕਰ ਦਿਓ ਤੇ Scorpio ਦੀ ਸਾਰੀ ਜਾਣਕਾਰੀ ਤੁਹਾਨੂੰ ਡੀਪਲੀ ਦਿੰਨੇ ਆ। ਇਹ 17 ਮਾਡਲ ਦੀ ਕਾਰ ਹੈ, ਪੰਜਾਬ ਨੰਬਰ ਦੀ ਕਾਰ ਹੈ। ਇੱਕ ਵਾਰੀ ਕਾਰ ਦੀ ਲੁੱਕ ਚੈੱਕ ਕਰ ਲਓ।
S10 ਆ, ਪੰਜਾਬ ਨੰਬਰ ਆ, ਪੱਕੀ ਪੰਜਾਬ ਨੰਬਰ ਆ, ਕੈਪਟਨ ਸੀਟਾਂ ਦੇ ਵਿੱਚ ਆ। ਕਾਰ ਓਕੇ ਆ ਜਮੀ, ਮੈਂ ਕਿਹਾ ਵੀ ਜਿਵੇਂ ਕਹਦੀ ਵੀ ਸੋਨੇ ਦਾ ਰੁਪਈਆ, ਉਹ ਕਾਰ ਆ। ਕਰੀਮ ਪੂਰੀ ਸੋਹਣੀ ਕਾਰ ਆ, ਇੰਟੀਰੀਅਰ ਦੀ ਚੈੱਕ ਕਰ ਲਓ।
ਤੇ ਇੱਕ ਵਾਰੀ ਇੰਟੀਰੀਅਰ ਦੀ ਚੈੱਕ ਕਰ ਲਓ ਤੁਸੀਂ ਮਿੱਤਰੋ। ਜੇ ਤੁਸੀਂ ਵੀਡੀਓ ਵੇਖ ਰਹੇ ਹੋ ਨਾ, ਤਾਂ ਵੀਡੀਓ ਸ਼ੇਅਰ ਕਰ ਦਿਓ ਛੇਤੀ ਛੇਤੀ, ਆਪਣੇ ਹਰੇਕ ਮਿੱਤਰ ਪਿਆਰੇ ਤੱਕ ਪਹੁੰਚਾ ਦਿਓ ਵੀ ਪੰਜਾਬ ਨੰਬਰ Scorpio ਜਮਾ ਨਵੀਂ ਕਾਰ ਆ ਗਈ ਹੈ ਮਿੱਤਰੋ। ਹੁਣ ਮੌਕਾ ਹੱਥੋਂ ਨਾ ਗਵਾਇਓ, ਛੇਤੀ ਛੇਤੀ ਆ ਨੰਬਰ ਚੱਲ ਰਿਹਾ ਥੱਲੇ, ਕਾਲ ਕਰ ਲਓ।
ਤੇ ਨਾਲ ਆਪਣੇ ਮਿੱਤਰਾਂ ਨੂੰ ਦੱਸ ਦਿਓ ਵੀ ਇੱਕ ਕਾਰ 13 ਜੂਨ ਨੂੰ PB 13 ਕਾਰ ਬਾਜ਼ਾਰ ਵੱਲੋਂ ਫ੍ਰੀ ਚ ਮਿਲਣ ਵਾਲੀ ਆ। ਹੁਣ ਤੁਸੀਂ ਕਰਨਾ ਕੀ ਆ? ਵੀਡੀਓ ਸ਼ੇਅਰ ਕਰਨੇ ਤੇ ਕਮੈਂਟ ਕਰਨੀ ਤੁਹਾਡੀ ਜ਼ਿੰਮੇਵਾਰੀ ਆ।
ਤੇ ਪੇਜ ਨੂੰ ਫੋਲੋ ਕਰ ਲਓ। 3.5 ਲੱਖ ਫੋਲੋਵਰ ਕੰਪਲੀਟ ਹੋਣ ਤੇ ਆਪਾਂ ਇੱਕ ਹੋਰ ਵੱਡਾ ਐਲਾਨ ਕਰ ਦਾਂਗੇ। ਕੋਈ ਖਾਲੀ ਹੱਥ ਨਹੀਂ ਜਾਂਦਾ ਐਤਕੀ, ਇਨਾਮ ਬਹੁਤ ਕੱਢਾਂਗੇ। ਬਸ ਹੁਣ ਤੁਸੀਂ ਐਦਾਂ ਹੀ ਬਣੇ ਰਹੋ। ਜਿਹੜੇ ਨਵੇਂ ਭਰਾ ਜੁੜ ਰਹੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ, ਪੇਜ ਨੂੰ ਫੋਲੋ ਕਰ ਲਓ,
ਸਾਡਾ ਫੇਸਬੁੱਕ ਪੇਜ ਫੋਲੋ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਆਪਣੇ ਮਿੱਤਰ ਪਿਆਰਿਆਂ ਤੱਕ ਵੀਡੀਓ
ਸ਼ੇਅਰ ਕਰਕੇ ਪਹੁੰਚਾ ਦਿਓ ਬਸ ਹੁਣ।
ਪਹੁੰਚਦੀ ਕਰ ਦਿਓ ਵੀਡੀਓ। ਹੋ ਸਕਦਾ ਤੁਸੀਂ ਵੀਡੀਓ ਦੇਖ ਰਹੇ ਹੋ, ਹੋ ਸਕਦਾ ਤੁਹਾਡਾ ਨੰਬਰ ਲੱਗ ਜੇ Swift ਕਾਰ ਦੇ ਉੱਪਰ।
ਤੇ ਜੇ ਮਿੱਤਰੋ Scorpio ਲੈਣੀ ਹੈ, ਕਾਲ ਕਰ ਲਓ, ਕਾਲ ਕਰ ਲਓ, ਨੰਬਰ ਚੱਲ ਰਿਹਾ ਆਪਣਾ ਹੁਣ।
ਤਾਂ ਸਕਰੀਨ ਤੇ ਵੀ ਨੰਬਰ ਆ, ਸਕਰੀਨ ਤੇ ਨੰਬਰ ਆ। ਕਾਰ ਰੇਟ 'ਚ ਦੇ ਦਾਂਗੇ ਤੇ ਕਾਰ ਟੌਪ ਦੀ ਕਾਰ ਆ ਬਾਈ।
ਹਾਂ, ਟੌਪ ਦੀ ਕਾਰ ਦੇ ਦਾਂਗੇ 4 ਦਿਨਾਂ ਤੱਕ Swift free ਚ। ਜੇ Scorpio ਲੈਣੀ ਹੈ ਤਾਂ ਕਾਲ ਕਰ ਲਓ।
ਇੱਕ ਵਾਰੀ ਵੇਟ ਕਰ ਲਓ, PB 13 ਕਾਰ ਬਾਜ਼ਾਰ ਮੂਨਕ।
PB 13 ਕਾਰ ਬਾਜ਼ਾਰ ਮੂਣਕ।